ਪਾਕਿਸਤਾਨ 'ਚ ਹਸਨ ਅਬਦਾਲ ਦੀ ਧਰਤੀ ਤੇ ਅਸੀਂ ਖੜੇ ਹਾਂ। ਇਤਿਹਾਸਕ ਥਾਂ ਹੈ ਗੁਰੂ ਨਾਨਕ ਸਾਹਿਬ ਨਾਲ ਜੁੜੀ ਹੋਈ। ਜਦੋਂ ਉਹ ਉਦਾਸੀਆਂ ਵੱਲ ਨਿਕਲੇ ਤੇ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਨੇ। ਇਤਿਹਾਸਕ ਗੁਰਦੁਆਰਾ ਸਾਹਿਬ ਪੰਜਾ ਸਾਹਿਬ ਹਸਨ ਅਬਦਾਲ ਦੇ ਵਿੱਚ ਸਥਿਤ ਹੈ, ਜੋ ਅਸੀਂ ਉਸ ਦੇ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ। ਔਰ ਬਹੁਤ ਸਾਰੀ ਸੰਗਤ ਐਸੀ ਹੈ ਜਿਨ੍ਹਾਂ ਦੇ ਮਨ ਦੀ ਤਾਂਘ ਹੁੰਦੀ ਹੈ ਕਿ ਉਹ ਪਾਕਿਸਤਾਨ ਵਾਲੇ ਪਾਸੇ ਜਾ ਕੇ ਇਹਨਾਂ ਗੁਰਧਾਮਾਂ ਦੇ ਦਰਸ਼ਨ ਕਰਨ। ਰੋਜ਼ ਰੋਜ਼ਾਨਾ ਅਰਦਾਸਾਂ ਹੁੰਦੀਆਂ ਨੇ, ਪਰ ਕਈਆਂ ਦੀ ਅਰਦਾਸ ਪੂਰੀ ਹੁੰਦੀ ਹੈ, ਕਈਆਂ ਨੂੰ ਵੀਜ਼ਾ ਮਿਲਦਾ ਹੈ, ਕਈਆਂ ਨੂੰ ਨਹੀਂ ਮਿਲਦਾ। ਬਹੁਤ ਸਾਰੀਆਂ ਸ਼ਰਤਾਂ ਦੇ ਤਹਿਤ ਜਿਹੜਾ ਆ ਉਹ ਵੀਜ਼ਾ ਲੱਗਦਾ ਹੈ। ਤੇ ਇਸ ਵਕਤ ਵੀ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਮੌਕੇ ਗੁਰੂ ਨਾਨਕ ਸਾਹਿਬ ਦੇ ਜਿਹੜੇ ਨੇ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਸੰਗਤ ਇੰਡੀਆ ਵਾਲੇ ਪਾਸੇ ਵੀ ਤੇ ਹੋਰ ਕਈ ਥਾਵਾਂ ਤੋਂ ਇੱਥੇ ਨਤਮਸਤਕ ਹੋਣ ਲਈ ਆਈ ਹੈ। ਤੇ ਇਹ ਉਹ ਸਥਾਨ ਹੈ ਜਿੱਥੇ ਦਰਸ਼ਨ ਕਰਨ ਦੇ ਲਈ ਸੰਗਤ ਦੂਰ ਦਰਾਡਿਓਂ ਆਈ ਹੈ। ਪੰਜਾ ਸਾਹਿਬ ਦੀ ਧਰਤੀ, ਇਤਿਹਾਸਕ ਗੁਰਦੁਆਰਾ ਸਾਹਿਬ, ਜਿੱਥੋਂ ਦੀ ਅਸੀਂ ਤਸਵੀਰ ਤੁਹਾਡੇ ਨਾਲ ਇਸ ਵਕਤ ਸਾਂਝੀ ਕਰ ਰਹੇ ਹਾਂ। ਔਰ ਸੰਗਤ ਇੱਥੇ ਦਰਸ਼ਨ ਕਰਦੀ ਹੈ। ਬਹੁਤ ਸਾਰੇ ਲੋਕਾਂ ਦੀਆਂ ਸਾਲਾਂ ਬਾਅਦ ਰੀਝਾਂ ਪੂਰੀਆਂ ਹੁੰਦੀਆਂ ਨੇ ਇੱਥੇ ਆ ਕੇ, ਕਿਉਂਕਿ ਸੰਗਤ ਇਕੱਲੀ ਪਾਕਿਸਤਾਨ ਤੋਂ ਨਹੀਂ, ਇੰਡੀਆ ਵਾਲੇ ਪਾਸਿਓਂ, ਯੂਕੇ, ਕੈਨੇਡਾ, ਅਮਰੀਕਾ ਤੇ ਹੋਰ ਕਈ ਮੁਲਕਾਂ ਤੋਂ ਆਉਂਦੀ ਹੈ, ਕਿਉਂਕਿ ਗੁਰੂ ਸਾਹਿਬ ਕਿਸੇ ਇੱਕ ਧਰਤੀ ਦੇ, ਕਿਸੇ ਇੱਕ ਜਾਤ ਜਾਂ ਇੱਕ ਧਰਮ ਦੇ ਨਹੀਂ, ਉਹ ਸਾਰੇ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਰਹੇ ਨੇ ਆਪਣੀਆਂ ਸਿੱਖਿਆਵਾਂ ਦੇ ਵਿੱਚ। ਔਰ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਜਿਹੜੀ ਜਗ੍ਹਾ ਦੇ ਉੱਤੇ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਉਹ ਨਿਸ਼ਾਨ ਨੇ ਗੁਰੂ ਸਾਹਿਬ ਦੇ ਜੋ ਇੱਥੇ ਪੰਜਾ ਛਾਪਿਆ ਹੋਇਆ। ਪੰਜਾ ਸਾਹਿਬ ਗੁਰਦੁਆਰਾ ਜਿਹੜਾ ਉਹ ਹਸਨ ਅਬਦਾਲ ਦੇ ਵਿੱਚ ਹੈ, ਪਾਕਿਸਤਾਨ, ਪੰਜਾਬ ਸੂਬੇ ਦੇ ਵਿੱਚ ਹੀ ਪੈਂਦਾ ਹੈ, ਲਹਿੰਦੇ ਪੰਜਾਬ ਵਾਲੇ ਪਾਸੇ। ਇਹ ਉਹ ਤਸਵੀਰ ਹੈ ਗੁਰੂ ਨਾਨਕ ਸਾਹਿਬ ਦਾ ਉਹ ਇਤਿਹਾਸਕ ਥਾਂ। ਲੋਕਾਂ ਦੀ ਜੋ ਆਸਥਾ ਜੁੜੀ ਹੁੰਦੀ ਹੈ ਉਸ ਦੇ ਤਹਿਤ ਆ ਜਿਹੜਾ ਲੋਕ ਇੱਥੇ ਦਰਸ਼ਨ ਦੀਦਾਰ ਕਰਨ ਦੇ ਲਈ ਆਉਂਦੇ ਨੇ। ਤੇ ਕਈ ਇੱਥੇ ਲੋਕ ਜਿਹੜੇ ਸੰਗਤ ਆਈ ਹੈ, ਉਹਨਾਂ ਨੇ ਜਿਹੜੇ ਦਰਸ਼ਨ ਕੀਤੇ, ਉਹਨਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਪਾਕਿਸਤਾਨ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਤਰਨਤਾਰਨ ਤੋਂ ਆ ਜੀ, ਪਿੰਡ ਭਾਈ ਲੱਧੂ।
ਜੀ, ਪਹਿਲੀ ਵਾਰੀ ਆਏ ਹੋ ਜੀ? ਤਾਂ ਕਿਸ ਤਰ੍ਹਾਂ ਲੱਗਿਆ ਫਿਰ ਇਹਨਾਂ ਥਾਵਾਂ ਤੇ ਆ ਕੇ?
ਹਾਂਜੀ, ਪਹਿਲੀ ਵਾਰੀ ਆਏ ਹਾਂ ਜੀ। ਬਹੁਤ ਵਧੀਆ ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਸਾਨੂੰ ਦਰਸ਼ਨ ਦਿਦਾਰੇ ਜਿਹੜੇ ਉਹ ਬਖਸ਼ਿਸ਼ ਕੀਤੇ ਆ।
ਜੀ
ਬਹੁਤ ਬਹੁਤ ਹੀ ਜ਼ਿਆਦਾ ਜਿਹੜਾ ਸ਼ੁਕਰ ਕਰਦੇ ਆ ਗੁਰੂ ਨਾਨਕ ਸਾਹਿਬ ਦਾ, ਜਿਨੇ ਇਸ ਧਰਤੀ ਤੇ ਸਾਨੂੰ ਨਤਮਸਤਕ ਹੋਣ ਵਾਸਤੇ ਸਮਾਂ ਬਖਸ਼ਿਸ਼ ਕੀਤਾ ਹੈ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਾਬਾ ਜੀ ਕਿੱਥੋਂ ਆਏ ਹੋ?
ਅਸੀਂ ਅਲਗੋਂ ਕੋਠੀ ਤੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ ਤੋਂ ਆਏ ਹਾਂ ਜੀ।
ਤੁਹਾਨੂੰ ਮੌਕਾ ਕਦੋਂ ਮਿਲਿਆ, ਪਹਿਲੀ ਵਾਰੀ?
ਹਾਂਜੀ। ਨਹੀਂ ਜੀ, ਮੈਂ ਜੀ ਇਸ ਵਾਰ ਚੌਥੀ ਵਾਰ ਆ ਗਿਆ।
ਅੱਛਾ,
ਪਹਿਲੇ ਮਤਲਬ ਦੋ ਸਨ 'ਚ, ਮੁੜ ਕੇ ਪੰਜ 'ਚ, ਮੁੜ ਕੇ ਸਤਾਰਾਂ 'ਚ, ਤੇ ਐਤਕੀ ਮਹਾਰਾਜ ਨੇ।
ਹਾਂ ਜੀ। ਤੁਸੀਂ ਤੇ ਭਾਗਾਂ ਵਾਲੇ ਹੋ, ਕਈ ਤੇ ਇਸੇ ਗੱਲੋਂ ਪਾਸਪੋਰਟ ਦੇ ਉੱਤੇ ਮੋਹਰ ਨਹੀਂ ਲਵਾਉਂਦੇ, ਕਿਤੇ ਇਹ ਨਾ ਹੋਵੇ ਕੈਨੇਡਾ ਅਮਰੀਕਾ ਦੇ ਦਰਵਾਜ਼ੇ ਬੰਦ ਹੋ ਜਾਣ।
ਹਾਂਜੀ। ਨਹੀਂ ਜੀ, ਐਸੀ ਕੋਈ ਗੱਲ ਨਹੀਂ ਗੀ, ਇਹ ਦਰਸ਼ਨ ਮੇਲੇ
ਅਫਵਾਹ ਫੈਲੀ ਹੋਈ ਹੈ ਜੀ।
ਹਾਂਜੀ,
ਉਹ ਤਾਂ ਫੋਕੀ ਅਫਵਾਹ ਫੈਲੀ ਹੋਈ ਹੈ ਜੀ।
ਕਰਨੇ ਚਾਹੀਦੇ ਆ।
ਅੱਛਾ ਜੀ, ਕੋਈ ਇਸ ਤਰ੍ਹਾਂ ਦਾ ਡਰ ਡੁੱਕਰ ਨਹੀਂ ਹੈ?
ਹਾਂਜੀ, ਜੇ ਜਿਹੜੇ ਨੇ ਇੱਥੇ ਵੀਜ਼ਾ ਲੱਗ ਗਿਆ ਜਿਹਦਾ, ਉਹ ਹੋਰ ਕੀ, ਹੋਰ ਦੁਨੀਆ ਦੇ ਉੱਤੇ ਕੀ ਭਾਲਦਾ?
ਹਾਂ ਜੀ ਜੀ ਜੀ
ਉਹਦੇ ਤਾਂ ਸਾਰੇ ਵੀਜ਼ੇ ਹੀ ਲੱਗ ਜਾਣਗੇ।
ਜੀ ਜੀ।
ਪਰ ਇਹ ਅਫਵਾਹ ਫੈਲੀ ਹੋਈ ਹੈ, ਫੋਕੀ ਅਫਵਾਹ ਹੈ।
ਤੇ ਬਜ਼ੁਰਗੋ, ਜਿੱਥੇ ਵੀ ਦੁਨੀਆ ਭਰ ਦੇ ਵਿੱਚ ਸੰਗਤ ਹੈ ਜਾਂ ਪੰਜਾਬੀ ਵਸਦੇ ਨੇ, ਸਿੱਖ ਵਸਦੇ ਨੇ ਜਾਂ ਕੋਈ ਵੀ ਭਾਈਚਾਰਾ ਵਸਦਾ, ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤਾਂ ਇਹ ਸੋਚਦੇ ਹਾਂ ਵੀ ਪਰਮਾਤਮਾ ਹਰ ਇੱਕ ਨੂੰ ਮੌਕਾ ਦੇਵੇ ਇੱਥੇ ਆਉਣ ਦਾ।
ਜੀ ਜੀ
ਇਹ ਬਹੁਤ ਵੱਡਭਾਗਾ ਮੌਕਾ ਹੈ ਸਾਨੂੰ ਜ਼ਿੰਦਗੀ ਦੇ ਵਿੱਚ।
ਜੀ ਜੀ।
ਆਸ ਨਹੀਂ ਸੀ, ਪਰ ਸਾਨੂੰ ਵੀ ਮਾਲਕ ਨੇ ਮੌਕਾ ਦਿੱਤਾ।
ਜੀ। ਜੀ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਉਹਦਾ ਬਹੁਤ ਲੱਖ ਲੱਖ।
ਅਸੀਂ ਪਟਿਆਲਾ ਜ਼ਿਲ੍ਹੇ ਤੋਂ ਆਏ ਜੀ।
ਜੀ।
ਹਾਂਜੀ।
ਤਾਂ ਤੁਸੀਂ ਇੱਥੇ ਆ ਕੇ ਇਤਿਹਾਸ ਤੋਂ ਵੀ ਜਾਣੂ ਹੋਏ ਹੋਵੋਗੇ, ਕੀ ਕੁਝ ਪਤਾ ਲੱਗਿਆ?
ਹਾਂਜੀ ਹਾਂਜੀ।
ਪਹਿਲਾਂ ਪਤਾ ਸੀ ਜਾਂ ਇੱਥੇ ਆ ਕੇ ਪਤਾ ਲੱਗਿਆ?
ਪਹਿਲਾਂ ਪਤਾ ਸੀਗਾ ਵੀਰੇ।
ਜੀ।
ਹਾਂਜੀ, ਇੱਥੇ ਗੁਰੂ ਸਾਹਿਬ ਨੇ ਉਹ ਪੱਥਰ,
ਜਿੰਨੀ ਤੁਹਾਡੇ ਕੋਲ ਜਾਣਕਾਰੀ ਹੈ ਉਹ ਦੱਸਣਾ ਚਾਹੋਗੇ?
ਬਸ ਗੁਰੂ ਸਾਹਿਬ ਨੇ ਉੱਪਰ ਬਲੀ ਕੰਧਾਰੀ ਤੇ ਹੁਣ ਜਾ ਕੇ ਆਏ ਆ, ਉੱਥੇ ਇਤਿਹਾਸ ਪਤਾ ਲੱਗਿਆ, ਬਾਕੀ ਇੱਥੋਂ ਪਤਾ ਲੱਗਿਆ ਜੀ।
ਹਾਂ। ਜੀ ਜੀ ਜੀ। ਤੁਸੀਂ ਕਿੱਥੋਂ ਆਏ ਬਾਈ ਜੀ?
ਹਾਂਜੀ ਹਾਂਜੀ।
ਅਸੀਂ ਜੀ ਝਬਾਲ ਤੋਂ ਆਏ ਜੀ, ਤਰਨਤਾਰਨ ਡਿਸਟ੍ਰਿਕਟ ਤੋਂ।
ਜੀ। ਅੱਛਾ।
ਪਹਿਲੀ ਵਾਰ ਆਏ ਹਾਂ, ਸਾਡੀਆਂ ਤਿੰਨ ਪੀੜ੍ਹੀਆਂ ਦੇ ਵਿੱਚੋਂ ਕੋਈ ਨਹੀਂ ਆਇਆ ਜੀ, ਮੈਂ ਪਹਿਲੀ ਵਾਰ ਆਇਆ।
ਵਾਹ ਜੀ।
ਤੇ ਇਤਿਹਾਸ ਪੜ੍ਹਿਆ ਸੀ।
ਹਾਂਜੀ।
ਇਹ ਵਲੀ ਕੰਧਾਰੀ ਜੀ ਨੇ ਜਦੋਂ ਪੱਥਰ ਰੇੜਿਆ ਜੀ, ਬਾਈ ਮਰਦਾਨੇ ਨੂੰ ਜਲ ਨਹੀਂ ਦਿੱਤਾ, ਉਦੋਂ ਗੁਰੂ ਸਾਹਿਬ ਨੇ ਤੋਂ ਪੱਥਰ ਪਾਸੇ ਕਰਕੇ ਤੇ ਪਾਣੀ ਕੱਢਿਆ ਤੇ ਉੱਤੋਂ ਉਹਨਾਂ ਝਰਨਾ ਖਾਲੀ ਕੀਤਾ ਹੈ।
ਹਾਂਜੀ। ਹਾਂਜੀ। ਜੀ।
ਤੇ ਬਾਅਦ ਚ ਵਲੀ ਕੰਧਾਰੀ ਜੀ ਦੇ ਜਿਹੜੇ ਉਹਨਾਂ ਵਲੀ ਕੰਧਾਰੀ ਜੀ ਨੇ ਕਿਹਾ, ਜੇ ਤੁਸੀਂ ਐਡੇ ਪੀਰ ਜੇ ਤੇ ਮੇਰੇ ਜਿਹੜੇ ਮੇਰੇ ਗੁ- ਆਪਣੇ ਮੇਰੇ ਗੁਰੂ ਆ, ਉਹਨਾਂ ਨਾਲ ਗੋਸ਼ਤ ਕਰੋ।
ਜੀ। ਜੀ। ਜੀ।
ਫਿਰ ਉੱਥੇ ਸਰਸਾ ਦੇ ਵਿੱਚ ਉੱਥੇ ਗੁਰੂ ਸਾਹਿਬ ਜੀ ਨੇ ਉਹਨਾਂ ਦਾ ਚਾਲੀ ਦਿਨ ਆਪਣਾ ਚਲੀਸਾ ਕੱਟੋ।
ਜੀ। ਜੀ। ਜੀ।
ਫਿਰ ਉੱਥੇ ਚਲੀਸਾ ਜਿਹੜਾ ਗੁਰੂ ਸਾਹਿਬ ਜੀ ਨੇ ਆਪਣਾ ਕੱਟਿਆ, ਉੱਥੇ ਉਹਨਾਂ ਸ਼ਰਤ ਰੱਖੀ ਕਿ ਚਾਲੀ ਦਾਣੇ ਜਿਹੜੇ ਬਾਜਰੇ ਦੇ ਜੋ ਜੋ ਵੀ ਖਾਣ ਵਾਸਤੇ ਤੇ ਇੱਕ ਕੌਲਾ ਪਾਣੀ ਦਾ ਜਲ ਦਾ ਰੱਖਿਆ।
ਜੀ। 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 ਹੂੰ।
ਤੇ ਜਿਹੜੇ ਬਲੀ ਕੰਧਾਰੀ ਜੀ ਦੇ ਗੁਰੂ ਸੀ, ਉਹਨਾਂ ਨੂੰ ਚਾਲੀਆਂ ਦਿਨਾਂ ਬਾਅਦ ਚੁੱਕ ਕੇ ਬੁਰੀ ਹਾਲਤ 'ਚ ਬਾਹਰ ਲਿਆਂਦਾ।
ਜੀ। ਹੂੰ।
ਤੇ ਗੁਰੂ ਸਾਹਿਬ ਜੀ ਨੇ ਪੂਰੇ ਚਾਲੀ ਦੇ ਚਾਲੀ ਦਾਣੇ ਤੇ ਕੌਲਾ ਜਲ ਦਾ।
ਗੁਰੂ ਨਾਨਕ ਸਾਹਿਬ ਨੇ ਉਦੋਂ ਵੀ ਸਿਆਣਪ ਤੇ ਸੂਝ ਦਾ ਸੁਨੇਹਾ ਦਿੱਤਾ।
ਉੱਥੇ ਉੱਥੇ ਵੀ ਚਲੀਸਾ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਜਿੱਥੇ ਆਪਣੇ ਪੰਜਾਬ 'ਚ ਰਹਿੰਦੇ ਜਿਹੜੇ ਸਾਡੇ ਵੀਰ ਆ, ਹੋਰ ਸੰਗਤ ਆ, ਉਹਨਾਂ ਨੂੰ ਉੱਥੇ ਦਰਸ਼ਨ ਕਰਨ ਜਾਣਾ ਚਾਹੀਦਾ।
ਜੀ। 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 ਜੀ।
ਤੇ ਜਦੋਂ ਵੀ ਮੌਕਾ ਮਿਲੇ ਇੱਥੇ ਆਉਣ ਦਾ, ਤੇ ਇੱਥੇ ਮਤਲਬ ਜ਼ਰੂਰ ਕੋਸ਼ਿਸ਼ ਕਰੋ।
ਹਾਂ। ਜੀ।
ਤੇ ਗਾਂਹ ਸਰਕਾਰ ਹੋਰ ਜ਼ਿਆਦਾ ਇੱਥੇ ਮਤਲਬ ਕਿ ਕੋਸ਼ਿਸ਼ ਕਰ ਰਹੀ ਆ ਕਿ ਯੂਥ ਆਵੇ।
ਜੀ। ਜੀ। ਬੜੇ ਨੌਜਵਾਨਾਂ ਦੇ ਨਾ ਮਨ ਵਿੱਚ ਇਹ ਡਰ ਹੁੰਦਾ, ਮੈਂ ਪਹਿਲਾਂ ਵੀ ਬਾਪੂ ਜੀ ਨੂੰ ਪੁੱਛਿਆ, ਉਹ ਕਹਿੰਦੇ ਇਹ ਤਾਂ ਅਫਵਾਹ ਆ ਐਵੇਂ। ਤੁਹਾਨੂੰ ਕੀ ਲੱਗਦਾ, ਕਈ ਡਰਦੇ ਹੋਏ ਵੀ ਨਹੀਂ ਪਾਸਪੋਰਟ ਤੇ ਵੀਜ਼ਾ ਲਵਾਉਂਦੇ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਕਿ ਮੈਂ ਸਾਰੀਆਂ ਕੰਟਰੀਆਂ 'ਚ ਹੋ ਕੇ ਆਉਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ। ਜੀ।
ਮਤਲਬ ਕੋਈ ਅਫਵਾਹ ਵਾ ਡਰ ਆ, ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ। ਇੱਥੇ ਬੜਾ ਪਿਆਰ ਸਤਿਕਾਰ, ਬੜੀ ਸ਼ਰਧਾ ਉਹਨਾਂ ਦੇ ਵਿੱਚ।
ਜੀ। ਇੱਥੋਂ ਦੇ ਲੋਕਾਂ ਨਾਲ ਜਦੋਂ ਗੱਲਬਾਤ ਹੋਈ ਹੈ, ਵਿਚਰੇ ਹੋ, ਲੋਕਾਂ ਨਾਲ ਕਿਵੇਂ ਦਾ ਤਜਰਬਾ ਰਿਹਾ?
ਇਹੋ ਜਿਹੀ ਸ਼ਰਧਾ ਸਾਡੇ ਪੰਜਾਬ 'ਚ ਵੀ ਨਹੀਂ ਹੈਗੀ ਜਿਹੋ ਜਿਹੀ ਸ਼ਰਧਾ ਇੱਥੇ ਹੈਗੀ ਹੈ।
ਹੂੰ।
ਸਿੰਧੀ ਪ- ਸਿੱਖ ਆ ਜਿਹੜੇ, ਉਹ ਬਹੁਤ ਸ਼ਰਧਾ ਨਾਲ ਸੇਵਾ ਕਰਦੇ ਆ।
ਹੂੰ।
ਮਤਲਬ ਸਾਡੇ ਮਤਲਬ ਉਨੀ ਸੇਵਾ ਨਹੀਂ ਕਰਦੇ ਜਿੰਨੀ ਸਿੰਧੀ ਸਿੱਖ ਕਰਦੇ ਆ। ਹਰ ਗੁਰਦੁਆਰੇ ਸਾਹਿਬ ਜਾ ਕੇ ਸਾਨੂੰ ਕੋਈ ਨਾ ਕੋਈ ਨਵਾਂ ਸਿੱਖਣ ਨੂੰ ਮਿਲਦਾ।
ਹੂੰ।
ਤੇ ਉਹ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀਡੀਓ ਜ਼ਰੀਏ ਜਾਂ ਆਪਣੀ ਵੀਡੀਓ ਜ਼ਰੀਏ ਉੱਥੇ ਜੋ ਨੌਜਵਾਨਾਂ ਨੂੰ ਸੂਝਵਾਨ ਸੂਚਿਤ ਕੀਤਾ ਜਾਵੇ ਵੀ ਇੱਥੇ ਅੱਗੇ ਤੋਂ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਮੌਕਾ ਦੇਣ, ਉਹ ਇੱਥੇ ਦਰਸ਼ਨ ਕਰਨ ਆਉਣ।
ਜੀ। ਜੀ। ਬਹੁਤ ਸ਼ੁਕਰੀਆ ਜੀ। ਤਾਂ ਅਸੀਂ ਇਸ ਵਕਤ ਤੁਹਾਨੂੰ ਹਸਨ ਅਬਦਾਲ ਦਾ ਪੰਜਾ ਸਾਹਿਬ ਗੁਰਦੁਆਰਾ ਗੁਰੂ ਘਰ ਦੇ ਵਿੱਚ ਖੜੇ ਹਾਂ। ਇਹ ਤਸਵੀਰ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਕਿਹੜੀ ਜਗ੍ਹਾ ਦੇ ਉੱਤੇ ਆਏ ਹਾਂ ਔਰ ਪਾਕਿਸਤਾਨ ਵਾਲੇ ਪਾਸੇ ਜਿੰਨੇ ਗੁਰਧਾਮ ਨੇ, ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੈਮਰੇ ਦੀ ਅੱਖ ਦੇ ਜ਼ਰੀਏ, ਜੇ ਤੁਸੀਂ ਨਹੀਂ ਵੀ ਕਿਸੇ ਵਜ੍ਹਾ ਕਰ ਪਹੁੰਚ ਸਕੇ, ਤਾਂ ਤੁਹਾਨੂੰ ਇਸ ਦੇ ਦਰਸ਼ਨ ਕਰਵਾਏ ਜਾਣ। ਤਾਂ ਇਸ ਵਕਤ ਅਸੀਂ ਹਸਨ ਅਬਦਾਲ ਦੇ ਵਿੱਚ ਪੰਜਾ ਸਾਹਿਬ ਗੁਰਦੁਆਰਾ ਦੇ ਵਿੱਚ ਜਿਹੜੇ ਆਏ ਹਾਂ ਤੇ ਬਹੁਤ ਸਾਰੇ ਜਿਹੜੇ ਸੰਗਤ ਹੈ ਉਹ ਇੱਥੇ ਹਰ ਦੋ ਦਿਨ ਦਾ ਜਿਹੜੇ ਠਹਿਰਾਵ ਕਰੇਗੀ। ਉਸ ਤੋਂ ਬਾਅਦ ਕਰਤਾਰਪੁਰ ਸਾਹਿਬ ਸੰਗਤ ਨੇ ਜਾਣਾ ਤੇ ਫਿਰ ਡੇਰਾ ਸਾਹਿਬ ਲਾਹੌਰ। ਤਾਂ ਇਹ ਉਹ ਗੁਰੂ ਘਰ ਸੀ ਜਿੱਥੇ ਅਸੀਂ ਤੁਹਾਨੂੰ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ।
ਗੁਰਦੁਆਰਾ ਸਾਹਿਬ ਦੇ ਅੰਦਰ ਦੀ ਤਸਵੀਰ, ਜੋ ਕੀਰਤਨ ਵੀ ਚੱਲ ਰਿਹਾ ਹੈ, ਲਗਾਤਾਰ ਗੁਰਬਾਣੀ ਦਾ ਉਚਾਰਨ ਹੋ ਰਿਹਾ ਤੇ ਇਤਿਹਾਸ ਤੋਂ ਵੀ ਜਾਣੂ ਕਰਵਾਇਆ ਜਾਵੇਗਾ। ਤੇ ਇੱਥੇ ਦੇ ਦਰਸ਼ਨ ਤੁਹਾਨੂੰ ਅਸੀਂ ਕਰਾ ਰਹੇ ਹਾਂ ਹੁਣ ਅੰਦਰ ਦੇ। ਤਾਂ ਗੁਰਦੁਆਰਾ ਸਾਹਿਬ ਤੋਂ ਬਿਲਕੁਲ ਸੱਜੇ ਪਾਸੇ ਦਾ ਜੋ ਦ੍ਰਿਸ਼ ਹੈ, ਇੱਥੋਂ ਦੇਖਿਆ ਜਾ ਸਕਦਾ, ਜਿੱਥੇ ਅਸੀਂ ਪਹਿਲਾਂ ਵੀ ਤਸਵੀਰ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਸਾਧ ਸੰਗਤ ਦੂਰ ਦਰਾਡਿਓਂ ਚੱਲ ਕੇ ਤੇ ਇੱਥੇ ਦਰਸ਼ਨ ਦੀਦਾਰ ਕਰਨ ਦੇ ਲਈ ਆਉਂਦੀ ਹੈ। ਤੇ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਵਿਖੇ ਅਸੀਂ ਤੁਹਾਨੂੰ ਇਹ ਤਸਵੀਰ ਸਾਂਝੀ ਕੀਤੀ ਹੈ, ਚਾਹੇ ਉਹ ਪਾਕਿਸਤਾਨ ਵਾਲੇ ਪਾਸੇ ਜਾਂ ਭਾਰਤ ਵਾਲੇ ਪਾਸੇ ਜਾਂ ਹੋਰ ਦੂਰ ਦਰਾਡੇ ਸੰਗਤ ਜਿਹੜੀ ਆਈ ਹੈ, ਉਹ ਇੱਥੇ ਦਰਸ਼ਨ ਦੀਦਾਰ ਕਰਦੀ ਹੈ। ਇਸੇ ਤਰ੍ਹਾਂ ਅਸੀਂ A B C Punjab ਦੇ ਜ਼ਰੀਏ ਤੁਹਾਡੇ ਤੱਕ ਵੱਖ-ਵੱਖ ਪਾਕਿਸਤਾਨ ਦੀਆਂ ਥਾਵਾਂ ਦੀ, ਗੁਰੂ ਧਾਮਾਂ ਦੀ ਤੇ ਹੋਰ ਤਸਵੀਰ ਦਿਖਾਉਂਦੇ ਰਵਾਂਗੇ। ਕੋਸ਼ਿਸ਼ ਕਰਦੇ ਰਹਾਂਗੇ ਕਿ ਇੱਥੋਂ ਇਤਿਹਾਸ ਤੋਂ ਵੀ ਜਾਣੂ ਕਰਵਾਉਂਦੇ ਰਹੀਏ ਔਰ ਇੱਥੋਂ ਕੈਮਰੇ ਦੀ ਅੱਖ ਜ਼ਰੀਏ ਤੁਹਾਡੇ ਤੱਕ ਇਹ ਤਸਵੀਰਾਂ ਵੀ ਪਹੁੰਚਾਉਂਦੇ ਰਹੀਏ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Hasan Abdal.